ਸ਼ੇਡ ਚੈੱਕ ਕਰੋ, ਜਿਹੜਾ ਕਲਰ ਉੱਪਰ ਆ ਉਹੀ ਅੰਦਰ ਹੈ।
ਓਕੇ ਬਾਈ।
100 ਰੁਪਏ ਦਾ ਪੀਸ ਸੇਲ ਹੋਣਾ, ਤੁਹਾਨੂੰ ਕਿੰਨੇ ਦਾ ਪੈਣਾ? 15 ਰੁਪਏ ਦਾ।
ਜਾਣਾ।
ਹਨਾ?
ਹਾਂ।
ਇਹ ਕੰਪਨੀ ਦਾ ਮਾਲ ਹੈ, ਸਭ ਤੋਂ ਵੱਡੀ ਗੱਲ।
ਓਕੇ ਬਾਈ।
ਆਪਾਂ ਕੰਪਨੀ ਦੇ ਮਾਲ ਤੇ ਤੁਹਾਨੂੰ ਰੇਟ ਦਵਾਂਗੇ, ਕਿਉਂਕਿ ਅਸੀਂ ਕਦੀ ਵੀ
ਜੇ ਤੁਸੀਂ ਬਿੱਲ ਕਟਾਉਣਾ ਜਾਂ GST ਕੱਟੀ ਹੋ, ਪਰ ਤੁਹਾਨੂੰ ਬਿੱਲ ਪੱਕਾ ਮਿਲ ਜੂ ਜੇ ਤੁਹਾਨੂੰ ਨਹੀਂ ਯਕੀਨ ਹੈਗਾ।
ਵੇਖੋ, ਪਤਾ ਲੱਗਦਾ ਨਾ ਕੰਪਨੀ ਦਾ ਪੀਸ ਹੈ।
ਹਾਂਜੀ ਹਾਂਜੀ
250 ਰੁਪਏ MRP, ਮੈਂ ਤੁਹਾਨੂੰ ਕਿੰਨੇ ਦਾ ਦਵਾਂਗਾ? 100 ਰੁਪਏ ਦਾ।
ਓਕੇ, ਕੀ ਹਿਸਾਬ ਕਿਤਾਬ ਇਹਦਾ? ਓਕੇ।
ਇਹ ਦੇਖੋ ਪੀਸ, ਗ੍ਰੇਸ ਚੈੱਕ ਕਰੋ ਪੀਸ ਦੀ। ਇਹ ਚੈੱਕ ਕਰੋ।
ਸੈੱਟ ਬਣ ਜਾਂਦਾ ਰੱਖਣ।
ਇਹ ਸਟੈਂਡ ਬਣ ਗਿਆ। 290 ਵਾਲਾ ਪੀਸ 70 ਰੁਪਏ ਦਾ।
ਓਕੇ ਵੀਰੇ, ਯਕੀਨ ਹੈਗਾ।
ਬਿਲਕੁਲ। ਇਹ ਦੇਖੋ, ਇੰਟਰਨੈਟ ਦਾ ਮਾਲ ਹੈ, ਚੈੱਕ ਕਰੋ ਪੀਸ ਦੀ ਲੁੱਕ, ਹਨਾ? ਇਹ ਦੇਖੋ, ਇਹਦੇ ਵਿੱਚ ਜਿੱਦਾਂ ਮਹਿਰੂਨ, ਰੈੱਡ, ਮਿਕਸ, ਨਿਊਡ, ਹਨਾ, ਸਾਰੇ ਸ਼ੇਡ ਆਉਂਦੇ ਆ। ਐਦਾਂ ਸ਼ੇਡ ਆਉਂਦੇ ਸਾਰੇ ਇਹਦੇ 'ਚ।
ਓਕੇ, ਕੀ ਹਿਸਾਬ ਕਿਤਾਬ ਇਹਦਾ? ਵਾਲਾ 50 ਰੁਪਏ ਦਾ।
285 ਰੁਪਏ MRP, 50 ਰੁਪਏ ਦਾ ਪੀਸ।
ਓਕੇ ਵੀਰੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਹੋ? ਤੇ ਆ ਜਾਓ, ਤੁਹਾਨੂੰ ਹੋਰ ਹੀ ਅੱਜ ਕਾਸਮੈਟਿਕ ਦਾ ਸਮਾਨ। ਆ ਜਾਓ ਜੀ, ਸਾਰਾ ਕੰਪਨੀ ਦਾ ਸਮਾਨ ਆਉਣ ਵਾਲੇ।
ਸ਼ੇਡ ਚੈੱਕ ਕਰੋ, ਜਿਹੜਾ ਕਲਰ ਉੱਪਰ ਆ ਉਹੀ ਅੰਦਰ ਹੈ।
ਓਕੇ ਬਾਈ।
100 ਰੁਪਏ ਦਾ ਪੀਸ ਸੇਲ ਹੋਣਾ, ਤੁਹਾਨੂੰ ਕਿੰਨੇ ਦਾ ਪੈਣਾ? 15 ਰੁਪਏ ਦਾ।
ਜਾਣਾ।
ਹਨਾ?
ਹਾਂ।
ਇਹ ਕੰਪਨੀ ਦਾ ਮਾਲ ਹੈ, ਸਭ ਤੋਂ ਵੱਡੀ ਗੱਲ।
ਓਕੇ ਬਾਈ।
ਆਪਾਂ ਕੰਪਨੀ ਦੇ ਮਾਲ ਤੇ ਤੁਹਾਨੂੰ ਰੇਟ ਦਵਾਂਗੇ, ਕਿਉਂਕਿ ਅਸੀਂ ਕਦੀ ਵੀ
ਜੇ ਤੁਸੀਂ ਬਿੱਲ ਕਟਾਉਣਾ ਜਾਂ GST ਕੱਟੀ ਹੋ, ਪਰ ਤੁਹਾਨੂੰ ਬਿੱਲ ਪੱਕਾ ਮਿਲ ਜੂ ਜੇ ਤੁਹਾਨੂੰ ਨਹੀਂ ਯਕੀਨ ਹੈਗਾ।
ਵੇਖੋ, ਪਤਾ ਲੱਗਦਾ ਨਾ ਕੰਪਨੀ ਦਾ ਪੀਸ ਹੈ।
ਹਾਂਜੀ ਹਾਂਜੀ
250 ਰੁਪਏ MRP, ਮੈਂ ਤੁਹਾਨੂੰ ਕਿੰਨੇ ਦਾ ਦਵਾਂਗਾ? 100 ਰੁਪਏ ਦਾ।
ਓਕੇ, ਕੀ ਹਿਸਾਬ ਕਿਤਾਬ ਇਹਦਾ? ਓਕੇ।
ਇਹ ਦੇਖੋ ਪੀਸ, ਗ੍ਰੇਸ ਚੈੱਕ ਕਰੋ ਪੀਸ ਦੀ। ਇਹ ਚੈੱਕ ਕਰੋ।
ਸੈੱਟ ਬਣ ਜਾਂਦਾ ਰੱਖਣ।
ਇਹ ਸਟੈਂਡ ਬਣ ਗਿਆ। 290 ਵਾਲਾ ਪੀਸ 70 ਰੁਪਏ ਦਾ।
ਓਕੇ ਵੀਰੇ।
ਸਹੀ ਹੋ ਗਿਆ।
ਬਹੁਤ ਫਰਕ ਆ।
ਹੁਣ ਇਹ ਦੇਖੋ, ਪੀਸ ਦੀ ਗ੍ਰੇਸ ਚੈੱਕ ਕਰੋ ਤੁਸੀਂ ਨਾ, ਤੁਸੀਂ ਆਪਣੀ ਸ਼ਾਪ ਓਪਨ ਕਰੋ, ਫਰੰਟ ਤੇ ਕਾਊਂਟਰ ਦੇ ਉੱਤੇ ਐ ਰੱਖੋ, ਦੂਰੋਂ ਹੀ ਗਾਹਕ ਦੇਖਦਾ ਹੁੰਦਾ ਵੀ ਕਾਸਮੈਟਿਕ ਦੀ ਸ਼ਾਪ ਹੈ।
ਇਦਾਂ ਹਾਂ, ਯਕੀਨ ਹੈਗਾ।
ਬਿਲਕੁਲ। ਇਹ ਦੇਖੋ, ਇੰਟਰਨੈਟ ਦਾ ਮਾਲ ਹੈ, ਚੈੱਕ ਕਰੋ ਪੀਸ ਦੀ ਲੁੱਕ, ਹਨਾ? ਇਹ ਦੇਖੋ, ਇਹਦੇ ਵਿੱਚ ਜਿੱਦਾਂ ਮਹਿਰੂਨ, ਰੈੱਡ, ਮਿਕਸ, ਨਿਊਡ, ਹਨਾ, ਸਾਰੇ ਸ਼ੇਡ ਆਉਂਦੇ ਆ। ਐਦਾਂ ਸ਼ੇਡ ਆਉਂਦੇ ਸਾਰੇ ਇਹਦੇ 'ਚ।
ਓਕੇ, ਕੀ ਹਿਸਾਬ ਕਿਤਾਬ ਇਹਦਾ? ਵਾਲਾ 50 ਰੁਪਏ ਦਾ।
285 ਰੁਪਏ MRP, 50 ਰੁਪਏ ਦਾ ਪੀਸ।
ਓਕੇ ਵੀਰੇ।
ਇਹ ਪਰ ਪੀਸ ਦੇ ਉੱਤੇ MRP ਹੈਗੀ ਹੈ। ਇਹ ਦੇਖੋ, 150 ਰੁਪਏ ਪਰ ਪੀਸ।
ਓਕੇ ਬਾਈ।
24 ਚ ਬਣੀ ਹੈ।
ਓਕੇ ਬਾਈ।
ਠੀਕ ਹੈ, ਔਰ ਚੈੱਕ ਕਰੋ, 25 ਰੁਪਏ ਦਾ ਪੀਸ ਹੈ। ਅੱਧਾ ਕਿਲੋ ਦਾ ਵੀ ਜਾਰ ਆਂਦਾ।
ਓਕੇ ਬਾਈ।
ਜੈਲ, ਕਰੀਮ, ਸਕਰਬ ਪੈਕ, ਹਨਾ, ਅੱਧਾ ਕਿਲੋ ਚ ਵੀ ਆਂਦਾ। ਤੁਹਾਨੂੰ ਕਿਲੋ ਵਾਲਾ ਦਿਖਾਇਆ ਨਾ?
ਹਾਂਜੀ।
ਇਹ ਅੱਧਾ ਕਿਲੋ ਆ। ਇਹ ਦੇਖੋ, ਅੱਧਾ ਕਿਲੋ ਤੇ 300 MRP, 24 ਚ ਬਣਿਆ, 26 ਤੱਕ ਵੈਲਿਡ ਆ।
ਓਕੇ ਵੀਰੇ।
300 ਵਾਲਾ ਤੁਹਾਨੂੰ ਕਿੰਨੇ ਦਾ ਪੈਣਾ? 60 ਰੁਪਏ ਦਾ।
ਸਿਰਫ?
ਸਿਰਫ 60 ਰੁਪਏ ਦਾ। ਕੈਰਾਟਿਨ, ਹੁਣ ਮੇਰੀਆਂ ਭੈਣਾਂ ਨੇ ਸਮੂਥਨਿੰਗ ਕਰਾਈ ਆ ਨਾ।
ਹਾਂਜੀ।
ਸਮੂਥਨਿੰਗ ਵੀਰੇ ਕੀ ਹੁੰਦਾ, ਤੁਹਾਨੂੰ ਕੇਅਰ ਕਰਨੀ ਪੈਂਦੀ ਹੇਅਰ ਦੀ, ਹਨਾ।
ਇਹ ਬੋਟੋਕਸ ਦੀ ਟ੍ਰੀਟਮੈਂਟ ਹੈ।
ਓਕੇ ਵੀਰੇ।
ਹੇਅਰ ਟ੍ਰੀਟਮੈਂਟ 2 ਨੰਬਰ ਹੈ ਨਾ?
ਹਾਂਜੀ।
ਇਹਦੀ MRP check ਕਰੋ ਕਿੰਨੀ ਹੈ, 1799 ਰੁਪਏ MRP ਹੈ।
ਬੱਲੇ।
ਜਦੋਂ ਇਹ ਰਿਟੇਲ ਕਾਊਂਟਰ ਤੇ ਪੀਸ ਪਹੁੰਚ ਜਾਂਦਾ ਨਾ, ਤੇ ਇਹ ਐਨੇ ਦਾ ਹੀ ਵਿਕਦਾ, ਕਿਉਂਕਿ ਇਹ ਹੇਅਰ ਟ੍ਰੀਟਮੈਂਟ ਹੈ।
ਓਕੇ ਬਾਈ। ਸਮਝ ਗਿਆ।
ਤੁਹਾਨੂੰ ਕਿੰਨੇ ਦੀ ਪੈਣੀ? 400 ਰੁਪਏ ਦੀ।
ਬੱਲੇ, ਬਹੁਤ ਫਰਕ ਹੈ ਯਾਰ।
ਸਿਰਫ 400 ਰੁਪਏ ਦੀ।
ਠੀਕ ਆ।
ਕੁਆਂਟੀਟੀ ਲਓਗੇ, ਰੇਟ ਘਟਾ ਦਾਂਗੇ।
ਹੋਰ ਘੱਟ ਜੂ ਜੇ ਵੱਧ ਲਵਾਂਗੇ।
ਹਨਾ? 1700 ਵਾਲੀ ਚੀਜ਼ ਤੁਹਾਨੂੰ 400 ਰੁਪਏ ਦੀ ਦਵਾਂਗਾ। ਸ਼ੈਂਪੂ ਕੰਡੀਸ਼ਨਰ 3 ਨੰਬਰ, 4 ਨੰਬਰ ਕਿੰਨੇ ਦਾ ਪੈਣਾ? 350 ਰੁਪਏ। ਚੈੱਕ ਕਰੋ, ਪਰ ਪੀਸ ਦੇ ਉੱਤੇ MRP check ਕਰੋ, 1350 ਰੁਪਏ MRP ਹੈ।
450 ਦੇ ਦੋਗੇ?
ਸਿਰਫ 450 ਨਹੀਂ, 350 ਰੁਪਿਆ।
ਸਿਰਫ 350 ਦੇ ਦੋਗੇ?
350 ਰੁਪਏ ਦਾ ਪੀਸ।
ਓਕੇ ਵੀਰੇ।
ਸ਼ੈਂਪੂ ਕੰਡੀਸ਼ਨਰ। ਹੁਣ ਇਹ ਲਿਪਸਟਿਕ ਹੈ। 20 ਰੁਪਏ ਦੀ ਸੇਲ ਹੁੰਦੀ ਮਾਰਕੀਟ 'ਚ ਸਟਾਰਟਿੰਗ ਹੈ ਨਾ। ਬੰਦਾ ਕਹਿੰਦਾ 20 ਰੁਪਏ ਦੀ ਲਿਪਸਟਿਕ ਹੈ ਜੀ।
ਹਾਂਜੀ
ਆ 20 ਵਾਲਾ ਪੀਸ ਤੁਹਾਨੂੰ 7 ਰੁਪਏ ਦਾ ਪੈਣਾ।
ਓਕੇ ਬਾਈ।
ਇਹ ਚੈੱਕ ਕਰੋ, ਇਹ ਵੀ ਫੁੱਲ ਕਲਰ ਹੈ ਹਨਾ, ਇਹ ਦੇਖੋ।
ਹਾਂਜੀ ਹਾਂਜੀ।
ਸਿਰਫ ਕਿੰਨੇ ਦਾ ਪੀਸ ਪੈਣਾ? 7 ਰੁਪਏ ਦਾ।